ਜਦ ਦਿਉਰਾ ਤੂੰ ਚਿਹਰਾ ਬੰਨ੍ਹਦਾ ਏ, ਬੜਾ ਹੀ ਪਿਆਰਾ ਲੱਗਦਾ ਏ। ਵੇ ਮੇਰੇ ਹਿੱਕ ਤੇ ਹਿੱਕ ਤੇ ਪਰਿੰਡੇ ਵਾਂਗੂ ਲੜਦਾ ਏ, ਵੇ ਮੇਰੇ ਹਿੱਕ ਤੇ। ਆ ਨੀ ਬੰਤੋ ਹੋਟਲ ਚਲੀਏ, ਆ ਨੀ ਬੰਤੋ ਹੋਟਲ ਚਲੀਏ, ਪੀਏ ਠੰਡਾ ਪਾਣੀ ਨੀ। ਅੱਖ ਤੇਰੀ ਤਾਂ ਪਾਨ ਦਾ ਪੱਤਾ, ਅੱਖ ਤੇਰੀ ਤਾਂ ਪਾਨ ਦਾ ਪੱਤਾ, ਠੋਡੀ ਸੁਰਮੇ ਦਾ ਨੀ। ਮੈਂ ਕੁੜੀ ਗਿੱਲਾਂ ਦੀ, ਐਰ ਗੈਰ ਨਾ ਜਾਣੀ ਨੀ। ਮੈਂ ਕੁੜੀ ਗਿੱਲਾਂ ਦੀ, ਐਰ ਗੈਰ ਨਾ ਜਾਣੀ ਨੀ। ਭੱਜੀ ਭੱਜੀ ਖੋਈ ਤੋਂ ਪਾਣੀ ਮੈਂ ਭਰਨੀ ਆਂ, ਜੱਗ ਭਰ ਲੈਨੀ ਆਂ, ਬਾਲਟੀ ਭਰ ਲੈਨੀ ਆਂ। ਵੱਡਿਆਂ ਘਰਾਂ ਦੀ ਮੈਂ ਧੀ ਹਾਣੀਆਂ, ਪਾਣੀ ਗੋਰਿਆਂ ਹੱਥਾਂ ਦੇ ਨਾਲ ਪੀ ਹਾਣੀਆਂ ਵੇ, ਪਾਣੀ ਗੋਰਿਆਂ ਹੱਥਾਂ ਦੇ ਨਾਲ। ਮਾਏ ਨੀ ਮਾਏ ਰੁੱਸੀ ਹੋਈ ਸੱਸ ਨੂੰ ਕਿਵੇਂ ਮਨਾਈਦਾ, ਮਾਏ ਨੀ ਮਾਏ ਰੁੱਸੀ ਹੋਈ ਸੱਸ ਨੂੰ ਕਿਵੇਂ ਮਨਾਈਦਾ। ਰੋਟੀ ਖਾ ਜੋ ਮਾਤਾ ਜੀ, ਹੱਥ ਚੜਾ ਜੋ ਮਾਤਾ ਜੀ, ਇੱਧਰ ਆ ਜੋ ਮਾਤਾ ਜੀ, ਰੋਟੀ ਖਾ ਜੋ ਮਾਤਾ ਜੀ, ਇੱਧਰ ਆ ਜੋ ਮਾਤਾ ਜੀ, ਰੋਟੀ ਖਾ ਜੋ ਮਾਤਾ ਜੀ। ਮਾਏ ਨੀ ਮਾਏ ਰੁੱਸੀ ਹੋਈ ਜਠਾਣੀ ਨੂੰ ਕਿਵੇਂ ਮਨਾਈਦਾ, ਮਾਏ ਨੀ ਮਾਏ ਰੁੱਸੀ ਹੋਈ ਜਠਾਣੀ ਨੂੰ ਕਿਵੇਂ ਮਨਾਈਦਾ। ਇੱਧਰ ਆ ਸ਼ਰੀਕਣੀਏ, ਆਡਾ ਲਾ ਸ਼ਰੀਕਣੀਏ, ਇੱਧਰ ਆ ਸ਼ਰੀਕਣੀਏ, ਆਡਾ ਲਾ ਸ਼ਰੀਕਣੀਏ। ਪੇਕਿਆਂ ਦਾ ਘਰ ਖੁੱਲਮ ਖੁੱਲ੍ਹਾ, ਪੇਕਿਆਂ ਦਾ ਘਰ ਖੁੱਲਮ ਖੁੱਲ੍ਹਾ, ਸਹੁਰਿਆਂ ਦੀ ਭੀੜੀ ਥਾਂ ਵੇ ਜਾ ਮੈਂ ਨੀ ਬੋਲਣਾ, ਕਪੱਤੀ ਤੇਰੀ ਮਾਂ ਵੇ ਜਾ ਮੈਂ ਨੀ ਬੋਲਣਾ, ਕਪੱਤੀ ਤੇਰੀ ਮਾਂ। ਆ ਨੀ ਸੁਨੱਖੀਏ ਭੈਣਾਂ ਭੈਣਾਂ ਨੱਚੀਏ, ਆ ਨੀ ਸੁਨੱਖੀਏ ਭੈਣਾਂ ਭੈਣਾਂ ਨੱਚੀਏ, ਆ ਨੀ ਸੁਨੱਖੀਏ। ਹੋਰਾਂ ਦੇ ਹੱਥਾਂ ਉੱਤੇ ਰੰਗਲੀ ਮਹਿੰਦੀ, ਹੋਰਾਂ ਦੇ ਹੱਥਾਂ ਉੱਤੇ ਰੰਗਲੀ ਮਹਿੰਦੀ, ਮੇਰਿਆਂ ਹੱਥਾਂ ਵੱਲ ਵੇਖ ਨੀ ਮਾਏ, ਦੱਸ ਕਿੱਥੋਂ ਲਿਖਾਏ ਮੇਰੇ ਲੇਖ ਨੀ ਮਾਏ, ਦੱਸ ਕਿੱਥੋਂ ਲਿਖਾਏ ਮੇਰੇ ਲੇਖ ਨੀ ਮਾਏ, ਦੱਸ ਕਿੱਥੋਂ ਲਿਖਾਏ ਮੇਰੇ ਲੇਖ ਨੀ ਮਾਏ। ਰਾਤੀ ਕੁੜੀਓ ਆਈ ਹਨੇਰੀ, ਰਾਤੀ ਕੁੜੀਓ ਆਈ ਹਨੇਰੀ, ਸਾਰਿਆਂ ਨੂੰ ਪੈ ਗਈ ਆਪੋ ਆਪਣੀ, ਮੇਰੇ ਸਹੁਰੇ ਨੇ ਚੱਕ ਲਈ ਰੰਨ ਆਪਣੀ, ਮੇਰੇ ਸਹੁਰੇ ਨੇ ਚੱਕ ਲਈ ਰੰਨ ਆਪਣੀ। ਨੀ ਕੁੜੀਓ ਤੁਹਾਨੂੰ ਗੱਲ ਸੁਣਾਵਾਂ, ਨੀ ਕੁੜੀਓ ਤੁਹਾਨੂੰ ਗੱਲ ਸੁਣਾਵਾਂ, ਖੜੀ ਖੜੀ ਨੂੰ ਔੜੀ ਨੀ ਰਾਤੀ ਹੱਦ ਕਰ ਗਿਆ, ਪੀ ਗਿਆ ਦਾਲ ਦੀ ਤੌੜੀ ਨੀ ਰਾਤੀ ਹੱਦ ਕਰ ਗਿਆ, ਪੀ ਗਿਆ ਦਾਲ ਦੀ ਤੌੜੀ ਨੀ ਰਾਤੀ ਹੱਦ ਕਰ ਗਿਆ।
ਜੇ ਮਾਮੀ ਤੈਨੂੰ ਨੱਚਣਾ ਨਹੀਂ ਆਉਂਦਾ, ਜੇ ਮਾਮੀ ਤੈਨੂੰ ਨੱਚਣਾ ਨਹੀਂ ਆਉਂਦਾ, ਜਾਗੋ ਵਿੱਚ ਕਿਉਂ ਆਈ ਨੀ? ਧਰਿਆ ਪਤੀਲਾ ਪੀ ਗਈ ਦਾਲ ਦਾ, ਧਰਿਆ ਪਤੀਲਾ ਪੀ ਗਈ ਦਾਲ ਦਾ, ਰੋਟੀਆਂ ਦੀ ਥਈ ਮੁਕਾਈ ਨੀ ਜਾ ਕੇ ਆਖੇਂਗੀ ਸ਼ੱਕਾਂ ਪੂਰ ਕੇ ਆਈ, ਨੀ ਜਾ ਕੇ ਆਖੇਂਗੀ ਸ਼ੱਕਾਂ ਪੂਰ ਕੇ ਆਈ, ਨੀ ਜਾ ਕੇ ਆਖੇਂਗੀ। ਤਾਈਆਂ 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 ਨੀ ਅੱਜ ਘਰ ਬਾਬਲ ਦੇ, ਲਾਗੀ ਦੇਣ ਵਧਾਈਆਂ ਨੀ ਅੱਜ ਘਰ ਬਾਬਲ ਦੇ, ਲਾਗੀ ਦੇਣ ਵਧਾਈਆਂ ਨੀ ਅੱਜ ਘਰ ਬਾਬਲ ਦੇ। ਮੇਰੇ ਵੀਰ ਦਾ ਵਿਆਹ ਮੈਨੂੰ ਗੋਡੇ ਗੋਡੇ ਚਾਅ, ਮੇਰੇ ਵੀਰ ਦਾ ਵਿਆਹ ਮੈਨੂੰ ਗੋਡੇ ਗੋਡੇ ਚਾਅ, ਆਪਾਂ ਦੋਵੇਂ ਜਾਵਾਂਗੇ, ਚਿੱਟੇ ਦੰਦ ਗੁਲਾਬੀ ਬੁੱਲ੍ਹ ਕਿਸੇ ਦੇ ਮੰਗ ਲਿਆਵਾਂਗੇ, ਚਿੱਟੇ ਦੰਦ ਗੁਲਾਬੀ ਬੁੱਲ੍ਹ ਕਿਸੇ ਦੇ ਮੰਗ ਲਿਆਵਾਂਗੇ। ਭੂਆ ਤਾਂ ਸਾਡੀ ਆਪਣੀ ਤੇ ਫੁੱਫੜ ਕਿਸੇ ਦਾ ਹੋਰ, ਭੂਆ ਤਾਂ ਸਾਡੀ ਆਪਣੀ ਤੇ ਫੁੱਫੜ ਕਿਸੇ ਦਾ ਹੋਰ, ਗੱਡੀ ਚੱਲਦੀ ਇੰਜਣਾਂ ਦੇ ਜ਼ੋਰ, ਗੱਡੀ ਚੱਲਦੀ ਇੰਜਣਾਂ ਦੇ ਜ਼ੋਰ, ਗੱਡੀ ਚੱਲਦੀ ਇੰਜਣਾਂ ਦੇ ਜ਼ੋਰ। ਰਾਤੀਂ ਤਾਂ ਕਹਿੰਦਾ ਤੈਨੂੰ ਕਾਂਟੇ ਕਰਾ ਦਿਆਂ, ਰਾਤੀਂ ਤਾਂ ਕਹਿੰਦਾ ਤੈਨੂੰ ਕਾਂਟੇ ਕਰਾ ਦਿਆਂ, ਉੱਠ ਕੇ ਸਵੇਰੇ ਕਹਿੰਦਾ ਦਿਹਾੜੀ ਮਰ ਗਈ, ਢੋਲ ਭਰ ਹਾਣੀਆਂ ਮੈਂ ਤਿਹਾਈ ਮਰ ਗਈ, ਢੋਲ ਭਰ ਹਾਣੀਆਂ ਮੈਂ ਤਿਹਾਈ ਮਰ ਗਈ।
ਨਾਨਕਿਆਂ ਦੇ ਵਿਹੜੇ ਵਿੱਚ ਅੰਬ ਹੁਲਾਰੇ ਲੈਂਦਾ ਏ, ਨਾਨਕਿਆਂ ਦੇ ਵਿਹੜੇ ਵਿੱਚ ਅੰਬ ਹੁਲਾਰੇ ਲੈਂਦਾ ਏ, ਦਾਦਕਿਆਂ ਦੇ ਵਿਹੜੇ ਵਿੱਚ ਟਾਹਲੀਆਂ ਨੀ, ਗਿੱਧਾ ਪਾਉਂਦੀਆਂ ਮਜਾਜਾਂ ਵਾਲੀਆਂ ਨੀ, ਗਿੱਧਾ ਪਾਉਂਦੀਆਂ ਮਜਾਜਾਂ ਵਾਲੀਆਂ ਨੀ।